ਹਰ ਰੋਜ਼ ਦੀ ਤਰ੍ਹਾਂ Vasda Punjab ਦੀ ਇਸ ਖਾਸ ਚਰਚਾ 'ਚ ਸਾਰਿਆਂ ਦਾ ਸਵਾਗਤ ਹੈ। ਪਰ ਸਿਆਸੀ ਚਰਚਾ ਦੀ ਸ਼ੁਰੂਆਤ ਤੋਂ ਪਹਿਲਾਂ ਆਪਾਂ ਸ਼ਹੀਦੀ ਸਮਾਗਮਾਂ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਸ਼ਹੀਦੀ ਸਮਾਗਮ ਚੱਲ ਰਹੇ ਨੇ। ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਤਾਂ ਸ਼ੁਰੂਆਤ ਜਿਹੜੀ ਆਪਾਂ ਸ਼ਹੀਦੀ ਸਮਾਗਮਾਂ ਤੋਂ ਕਰਦੇ ਹਾਂ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਤਾਂ ਸਰ, ਵਿਦੇਸ਼ਾਂ ਦੇ ਵਿੱਚ, ਪੰਜਾਬ ਤੋਂ ਇਲਾਵਾ ਆਪਾਂ ਗੱਲ ਕਰੀਏ ਵੀ ਦੇਸ਼ ਵਿਦੇਸ਼ 'ਚ ਜਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਸ਼ਹੀਦੀ ਸਮਾਗਮ ਨੂੰ ਲੈ ਕੇ ਕੀ ਕੁਝ ਹੋ ਰਿਹਾ?
ਦੇਖੋ ਲਗਨ ਜੀ, ਜਿਹੜੇ ਮੁੱਖ ਸ਼ਹੀਦੀ ਸਮਾਗਮ ਨੇ ਜਾਂ ਪੰਦਰਵਾੜਾ ਸ਼ਹੀਦੀ ਜਾਂ ਸਫਰ ਸ਼ਹਾਦਤ ਹੈ, ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਮਹਾਰਾਜ ਜਦੋਂ ਛੱਡਦੇ ਨੇ ਸਿੰਘਾਂ ਸਮੇਤ, ਉਦੋਂ ਗਾਂਹ ਅੱਗੇ ਆ ਕੇ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈਂਦਾ, ਅੱਗੇ ਤਿੰਨ ਭਾਗਾਂ 'ਚ ਪਰਿਵਾਰ ਵੰਡਿਆ ਜਾਂਦਾ ਔਰ ਅੱਗੇ ਦਸ਼ਮੇਸ਼ ਪਾਤਸ਼ਾਹ ਸਿੰਘਾਂ ਸਮੇਤ, ਵੱਡੇ ਸਾਹਿਬਜ਼ਾਦਿਆਂ ਸਮੇਤ ਨਿੰਗ ਖਾਂ ਉਹਨਾਂ ਦੀ ਹਵੇਲੀ 'ਚ ਆਉਂਦੇ ਨੇ। ਉਸ ਤੋਂ ਅੱਗੇ ਦਸ਼ਮੇਸ਼ ਪਾਤਸ਼ਾਹ ਸਿੰਘਾਂ ਸਮੇਤ ਅੱਗੇ ਚਮਕੌਰ ਸਾਹਿਬ ਚਲੇ ਜਾਂਦੇ ਨੇ ਔਰ ਚਮਕੌਰ ਸਾਹਿਬ ਦੀ ਜਿਹੜੀ ਜੰਗ ਹੈ ਉਹ ਦੁਨੀਆ ਦੇ ਇਤਿਹਾਸ 'ਚ ਵਿਲੱਖਣ ਜੰਗ ਹੈ ਔਰ 40 ਸਿੰਘ ਉਹ ਵੀ ਭੁੱਖਣ ਭਾਣੇ, ਦਸ਼ਮੇਸ਼ ਪਾਤਸ਼ਾਹ, ਵੱਡੇ ਸਾਹਿਬਜ਼ਾਦੇ ਉੱਥੇ ਕਿਸ ਤਰ੍ਹਾਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਇੱਕ ਇਤਿਹਾਸਕ ਜੰਗ ਲੜਦੇ ਨੇ, ਉਹ ਉਹਦਾ ਵਿਸਥਾਰ ਜਾਂ ਉਹਦੇ ਬਾਰੇ ਬਹੁਤ ਵੱਡੀ ਪੱਧਰ ਤੇ ਸਿੱਖ ਸੰਗਤਾਂ ਨੂੰ ਜਿਹੜੇ ਪੰਥ ਦੇ ਪ੍ਰਸਿੱਧ ਹੈਗੇ ਨੇ ਪ੍ਰਚਾਰਕ, ਉਹ ਹਰ ਰੋਜ਼ ਦੱਸਦੇ ਨੇ। ਔਰ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਜਾਂ ਸਫਰੇ ਸ਼ਹਾਦਤ ਦੇ ਪ੍ਰੋਗਰਾਮ ਵੀ ਚੱਲ ਰਹੇ ਨੇ। ਔਰ ਉਸ ਤੋਂ ਬਾਅਦ ਜਿਹੜਾ ਹੁਣ ਕਹਿ ਲਈਏ ਉਹ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਇਤਿਹਾਸ ਸ਼ੁਰੂ ਹੋ ਜਾਂਦਾ। ਉਹਨਾਂ ਨੂੰ ਕਹਿ ਲਓ ਅੱਜ 13 ਪੋਹ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਔਰ ਉਹਨਾਂ ਦੀ ਜਿਹੜੀ ਪਹਿਲੀ ਪੇਸ਼ੀ ਹੈ ਗ੍ਰਿਫਤਾਰੀ ਤੋਂ ਬਾਅਦ, ਮੋਰਿੰਡੇ ਤੋਂ ਬਾਅਦ ਉਹਨਾਂ ਨੂੰ ਸਰਹੰਦ ਲਿਜਾਇਆ ਜਾਂਦਾ। ਅੱਜ ਪਹਿਲੀ ਪੇਸ਼ੀ ਹੁੰਦੀ ਹੈ ਜਦੋਂ ਸਾਹਿਬਜ਼ਾਦੇ ਵਜ਼ੀਰ ਖਾਨ ਦੇ ਉਹ 'ਚ ਪੇਸ਼ ਹੁੰਦੇ ਆ ਦਰਬਾਰ 'ਚ ਜਾ ਕੇ, ਜਦੋਂ ਗੱਜ ਕੇ ਫਤਿਹ ਬੁਲਾਉਂਦੇ ਆ, ਉਹ ਬੜਾ ਵੱਡਾ ਇੱਕ ਇਤਿਹਾਸ ਆ। ਉੱਤੇ ਆਪਾਂ ਕੱਲ੍ਹ ਪ੍ਰਸਿੱਧ ਢਾਡੀ ਜਗਦੇਵ ਸਿੰਘ ਜਾਚਕ ਆਪਣੇ ਨਾਲ ਜੁੜਦੇ ਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ ਆਪਾਂ ਜਿਹੜਾ ਇਸ ਇਤਿਹਾਸ ਬਾਰੇ ਵੀ ਜਿਹੜੇ ਦਰਸ਼ਕ ਨੇ ਉਹਨਾਂ ਨਾਲ ਸਾਂਝਾ ਕਰਾਂਗੇ ਇਤਿਹਾਸ। ਤੇ ਜੇ ਦੇਖੀਏ ਤਾਂ ਇਹਨਾਂ ਦਿਨਾਂ 'ਚ ਪੂਰੀ ਦੁਨੀਆ 'ਚੋਂ ਹੀ ਮਤਲਬ ਸਿੱਖ ਸੰਗਤਾਂ ਨੇ ਜਿਹੜੀਆਂ ਦੇਸ਼ ਵਿਦੇਸ਼ ਤੋਂ, ਪੰਜਾਬ ਤੋਂ ਇਲਾਵਾ ਬਾਹਰਲੇ ਰਾਜਾਂ ਤੋਂ ਵੀ ਵੱਡੀ ਗਿਣਤੀ ਸਿੱਖ ਸੰਗਤਾਂ ਜਿਹੜੀਆਂ ਨੇ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਜਿਹੜੀਆਂ ਨਤਮਸਤਕ ਹੁੰਦੀਆਂ ਨੇ ਜਾ ਕੇ, ਜਾਂ ਮਾਛੀਵਾੜਾ ਸਾਹਿਬ ਜਿੱਥੇ ਦਸ਼ਮੇਸ਼ ਪਾਤਸ਼ਾਹ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਜਾ ਕੇ ਸੁੱਤੇ ਨੇ, ਔਰ ਪੂਰੀ ਦੁਨੀਆ 'ਚ ਉੱਥੇ ਸਿੱਖ ਸੰਗਤਾਂ ਪਹੁੰਚਦੀਆਂ ਨੇ। ਜੇ ਗੱਲ ਕਰੀਏ ਕਿ ਪੰਜਾਬ ਤੋਂ ਬਾਹਰ ਤੁਸੀਂ ਪੁੱਛਿਆ ਕਿ ਕਿਸ ਤਰ੍ਹਾਂ ਮਨਾਇਆ ਜਾਂਦਾ, ਪੂਰੀ ਦੁਨੀਆ 'ਚ ਹੀ ਇਹ ਦਿਹਾੜੇ ਮਨਾਏ ਜਾਂਦੇ ਆ ਔਰ ਸਿੱਖ ਬਾਹਰ ਵੀ ਬੜੀ ਸ਼ਰਧਾ ਭਾਵਨਾ ਨਾਲ ਇਹ ਦਿਹਾੜੇ ਮਨਾਉਂਦੇ ਆ। ਅੱਜ ਇੱਥੋਂ ਦੇ ਕੈਨੇਡਾ ਦੇ ਗੁਰਦੁਆਰਿਆਂ 'ਚ ਵੀ ਬਹੁਤ ਵੱਡੀ ਪੱਧਰ ਤੇ ਜਿਹੜੇ ਵੱਖ-ਵੱਖ ਥਾਵਾਂ ਤੇ ਸਮਾਗਮ ਹੋਏ ਨੇ, ਖਾਸ ਕਰ ਸਰੀ ਏਰੀਏ 'ਚ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਨੇ ਇੱਥੋਂ ਦੇ, ਉਹਨਾਂ 'ਚ ਮਤਲਬ ਗੁਰੂ ਘਰ ਨੇ, ਉਹਨਾਂ 'ਚ ਸਮਾਗਮ ਹੋਏ ਨੇ, ਕਥਾ ਕੀਰਤਨ ਤੇ ਉਹਦੇ ਨਾਲ ਕਈ ਥਾਵਾਂ ਤੇ ਬੱਚਿਆਂ ਨੇ ਗੱਤਕੇ ਦੇ ਮੁਕਾਬਲੇ, ਦਸਤਾਰ ਮੁਕਾਬਲੇ, ਆਪਣੇ ਦਮਾਲੇ ਸਜਾਉਣ ਦੇ ਮੁਕਾਬਲੇ ਵੀ ਹੋਏ ਨੇ। ਔਰ ਇਹ 'ਚ ਵੱਡੀ ਗਿਣਤੀ 'ਚ ਇੱਥੋਂ ਦੇ ਜਿਹੜੇ ਜੰਪਲ ਬੱਚੇ ਵੀ ਆ, ਉਹਨਾਂ ਨੇ ਉਤਸ਼ਾਹ ਦਿਖਾਇਆ ਔਰ ਜਿਹੜਾ ਇਹਨਾਂ ਕੰਪੀਟੀਸ਼ਨਾਂ ਜਿਹੜੇ ਪਹਿਲੇ ਨੰਬਰ ਤੇ ਫਸਟ ਪੋਜੀਸ਼ਨਾਂ ਤੇ ਆਏ ਆ ਬੱਚੇ, ਉਹਨਾਂ ਨੂੰ ਗੁਰੂ ਘਰਾਂ ਦੇ ਪ੍ਰਬੰਧਕਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਕਹਿ ਲਈਏ ਕਿ ਪੂਰੀ ਦੁਨੀਆ 'ਚ ਹੀ
ਜੀ,
ਇਕੱਲੀ ਕੈਨੇਡਾ ਨਹੀਂ, ਅਮਰੀਕਾ, ਕੈਨੇਡਾ, ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਹਰ ਥਾਂ ਤੇ ਇਹ ਦਸ਼ਮੇਸ਼ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ, ਉਹਨਾਂ ਯੋਧਿਆਂ ਸਿੰਘਾਂ ਦੀ ਯਾਦ ਜਿਹੜੀ ਹੈ ਪੂਰੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ। ਜੀ।
ਬਿਲਕੁਲ ਸਰ, ਇਹ ਗੱਲ ਬਿਲਕੁਲ ਸਹੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਸਮਾਗਮ ਨੇ ਬੜੇ ਸ਼ਰਧਾ ਭਾਵਨਾ ਮਨਾਏ ਜਾਂਦੇ ਨੇ। ਖੈਰ, ਹੁਣ ਆਪਾਂ ਜਿਹੜੀ ਹੈ ਆਪਣੀ ਸਿਆਸੀ ਚਰਚਾ ਦੀ ਸ਼ੁਰੂਆਤ ਕਰਦੇ ਹਾਂ ਇੱਥੋਂ ਵੀ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਦਿੱਲੀ ਬੁਲਾਇਆ ਗਿਆ ਤੇ ਵੱਡਾ ਸਵਾਲ ਇਹ ਵੀ ਕਿ ਕੇਜਰੀਵਾਲ ਦੇ ਵੱਲੋਂ ਕੋਈ ਗੁਪਤ ਸੁਨੇਹਾ ਦਿੱਤਾ ਗਿਆ?
ਲਗਨ ਜੀ ਦੇਖੋ, ਜੇ ਗੱਲ ਕਰੀਏ ਤਾਂ ਜਦੋਂ ਤੋਂ ਹੀ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਆਏ ਆ, ਉਦੋਂ ਤੋਂ ਹੀ ਪੰਜਾਬ ਦੇ ਮੰਤਰੀਆਂ ਵਿਧਾਇਕਾਂ ਦੇ ਜਿਹੜੇ ਚੱਕਰ ਨੇ ਉਹ ਦਿੱਲੀ ਵਧੇ ਨੇ। ਔਰ ਇਹ ਜਿਹੜਾ ਚੱਕਰ ਹੈ ਇਹਦੀ ਚਰਚਾ ਇਸ ਕਰਕੇ ਵੀ ਹੋਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਜਿੰਨੇ ਵੀ ਕੈਬਨਿਟ ਮੰਤਰੀ ਨੇ ਜਾਂ ਵਿਧਾਇਕ ਨੇ, ਉਹ ਡੱਲੇਵਾਲ ਸਾਹਿਬ ਕੋਲ ਜਾਣ ਦੀ ਬਜਾਏ ਅਗਾਂਹ ਦਿੱਲੀ ਗਏ ਨੇ। ਹਾਲਾਂਕਿ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਮਤਲਬ ਨਾਜ਼ੁਕ ਹੋ ਚੁੱਕੀ ਹੈ, ਪੰਜਾਬ 'ਚ ਕਿਸਾਨੀ ਸੰਘਰਸ਼ ਚੱਲ ਰਿਹਾ, ਬੜੀ ਵੱਡੀ ਪੱਧਰ ਤੇ ਪੰਜਾਬ ਦੇ ਲੋਕ ਜਿਹੜੇ ਨੇ ਇਸ ਕਿਸਾਨੀ ਸੰਘਰਸ਼ ਨਾਲ ਲਾਮਬੰਦ ਹੋ ਚੁੱਕੇ ਨੇ ਔਰ ਲੋਕਾਂ ਨੇ ਜਾਂ ਵੱਖ-ਵੱਖ ਜਿਹੜੇ ਚੈਨਲ ਨੇ, ਚਾਹੇ ਉਹ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਾਂ ਜਿਹੜੇ ਹਰ ਰੋਜ਼ ਦੀ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚਰਚਾ ਵੀ ਕਰਦੇ ਨੇ ਕਰੰਟ ਮੁੱਦਿਆਂ ਤੇ, ਉਹਨਾਂ ਨੇ ਵੀ ਅੱਜ ਇਸ ਮੁੱਦੇ ਤੇ ਚਰਚਾ ਕੀਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡੱਲੇਵਾਲ ਸਾਹਿਬ ਤੋਂ ਤਾਂ ਦੂਰੀ ਬਣਾਈ ਹੋਈ ਹੈ, ਪਰ ਉਹ ਦਿੱਲੀ 'ਚ ਜ਼ਰੂਰ ਕੇਜਰੀਵਾਲ ਸਾਹਿਬ ਦੇ ਦਰਬਾਰ 'ਚ ਪਹੁੰਚੇ ਨੇ, ਇਸ ਕਰਕੇ ਵੀ ਚਰਚਾ ਹੋਈ ਹੈ। ਔਰ ਦੂਸਰੀ ਗੱਲ ਜਿਹੜੀ ਆਪਾਂ ਕੀਤੀ ਹੈ ਕਿ ਦੇਖੀਏ ਤਾਂ ਹੁਣ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਚੱਲੀ ਜਾਂ ਚਲਾਈ ਦਿੱਲੀ ਤੋਂ ਜਾ ਰਹੀ ਹੈ ਔਰ ਜਿਹੜੇ ਜਿਸ ਤਰ੍ਹਾਂ ਭਗਵੰਤ ਮਾਨ ਮੁੱਖ ਮੰਤਰੀ ਦੇ ਪਰ ਕੁਤਰੇ ਗਏ ਨੇ ਕਹਿ ਲਈਏ, ਜਾਂ ਉਹਨਾਂ ਦੇ ਆਸੇ-ਪਾਸੇ ਜਿਹੜਾ ਉਹਨਾਂ ਦਾ ਆਪਣਾ ਕੇਡਰ ਸੀ ਉਹਨੂੰ ਪਾਸੇ ਕੀਤਾ ਗਿਆ ਔਰ ਸਿੱਧੀ ਦਖਲਅੰਦਾਜ਼ੀ ਸ਼ੁਰੂ ਹੋਈ ਆ। ਉਹ ਸਾਰਿਆਂ ਲੋਕਾਂ 'ਚ ਚਰਚਾ, ਔਰ ਖਾਸ ਕਰਕੇ ਜਦੋਂ ਮੰਤਰੀ ਜਾਂ ਵਿਧਾਇਕ ਉੱਥੇ ਜਾਂਦੇ ਨੇ ਦਿੱਲੀ, ਤਾਂ ਪੰਜਾਬ ਦੇ ਲੋਕਾਂ 'ਚ ਚਰਚਾ ਸੁਭਾਵਿਕ ਹੀ ਸ਼ੁਰੂ ਹੋ ਜਾਂਦੀ ਹੈ ਵੀ ਉੱਥੇ ਜੀ ਗੁਪਤ ਸੁਨੇਹਾ ਕੀ ਦਿੱਤਾ ਗਿਆ ਜਾਂ ਕਿਉਂ ਬੁਲਾਇਆ ਗਿਆ, ਕਿਉਂਕਿ ਗੁਫ਼ਤਗੂ ਤਾਂ ਹੁੰਦੀ ਹੈ। ਔਰ ਉਸ ਗੁਫ਼ਤਗੂ 'ਚ ਜਿਸ ਤਰ੍ਹਾਂ ਪਿੱਛੇ ਜੇ ਬੁਲਾ ਕੇ ਪੰਜਾਬ ਦੇ ਵਿਧਾਇਕਾਂ ਤੋਂ ਜਾਂ ਮੰਤਰੀਆਂ ਤੋਂ ਇੱਕ ਰਿਪੋਰਟ ਵੀ ਲਈ ਗਈ ਸੀ ਵੀ ਕਿਸ ਤਰ੍ਹਾਂ ਕਿਸ ਦੇ ਹਲਕੇ 'ਚ ਕੀ ਹਾਲਾਤ ਨੇ, ਲੋਕ ਕਿਸ ਤਰ੍ਹਾਂ ਮਤਲਬ ਲੋਕ ਕਿਸ ਤਰ੍ਹਾਂ ਉਹਨਾਂ ਨੂੰ ਲੈਂਦੇ ਨੇ, ਉਹਨਾਂ ਦੇ ਕੰਮਾਂ ਨੂੰ, ਇੱਕ ਰਿਪੋਰਟ ਵੀ ਲਈ ਗਈ ਸੀ। ਉਦੋਂ ਵੀ ਕਾਫੀ ਚਰਚਾ ਹੋਈ ਸੀ। ਹੁਣ ਵੀ ਇਹ ਜ਼ਰੂਰ ਹੁੰਦੀ ਹੈ, ਹਾਲਾਂਕਿ ਮੁੱਖ ਮੰਤਰੀ ਸਾਹਿਬ ਉਹ 'ਚ ਆਪ ਵੀ ਸ਼ਾਮਲ ਸੀ ਮੀਟਿੰਗ 'ਚ, ਪਰ ਇਹ ਚਰਚਾ ਜ਼ਰੂਰ ਹੈ ਕਿ ਲੋਕਾਂ ਮਤਲਬ ਉਹ ਉੱਥੇ ਜਿਹੜੀ ਹੈ ਗੁਫ਼ਤਗੂ ਕੀ ਹੋਈ ਹੈ। ਦੇਖੋ, ਮੁੱਖ ਤੌਰ ਤੇ ਤਾਂ ਜਿਹੜੀ ਉੱਥੇ ਚਰਚਾ ਹੋਈ ਹੈ ਉਹ ਦਿੱਲੀ ਚੋਣਾਂ ਬਾਰੇ ਹੀ ਹੋਈ ਹੈ, ਜਿਸ ਦਾ ਮੀਡੀਆ 'ਚ ਜ਼ਿਕਰ ਹੋਇਆ ਕਿ ਦਿੱਲੀ ਚੋਣਾਂ ਪੰਜਾਬ ਦੇ ਲਈ ਵੀ ਜ਼ਰੂਰੀ ਨੇ। ਉੱਥੇ ਸੁਨੇਹਾ ਦਿੱਤਾ ਗਿਆ ਕੇਜਰੀਵਾਲ ਨੂੰ, ਜਾਂ ਜਿਹੜੀ ਪੰਜਾਬ ਦੀ ਜਿੱਤ ਵੀ ਆ ਉਹ ਥਰੂ ਦਿੱਲੀ ਆਉਂਦੀ ਹੈ। ਇਸ ਕਰਕੇ ਜਿਹੜੀਆਂ ਦਿੱਲੀ ਦੀਆਂ ਚੋਣਾਂ ਜਿਹੜੇ ਕਿ 25 ਚ ਆ ਰਹੀਆਂ ਨੇ ਵਿਧਾਨ ਸਭਾ ਚੋਣਾਂ, ਉਹ ਜਿੱਤਣੀਆਂ ਜ਼ਰੂਰੀ ਨੇ, ਕੇਜਰੀਵਾਲ ਸਾਹਿਬ ਨੇ ਕਿਹਾ। ਔਰ ਇਹ ਵੀ ਉਹਨਾਂ ਨੇ ਕਿਹਾ ਕਿ ਜਿੱਥੇ ਪੰਜਾਬੀ ਚਲੇ ਜਾਂਦੇ ਆ ਤੇ ਉੱਥੇ ਉਹ ਜਿੱਤ ਦਰਜ ਕਰਕੇ ਵਾਪਸ ਮੁੜਦੇ ਆ, ਜਾਂ ਉੱਥੋਂ ਦੇ ਦਿੱਲੀ ਦੇ ਵੱਖ-ਵੱਖ ਹਲਕਿਆਂ 'ਚ ਪੰਜਾਬ ਦੇ ਮੰਤਰੀਆਂ ਵਿਧਾਇਕਾਂ ਦੀਆਂ ਡਿਊਟੀਆਂ ਵੀ ਲਾਈਆਂ ਗਈਆਂ। ਔਰ ਇਕੱਲੇ ਪੰਜਾਬ ਦਾ ਹੀ ਨਹੀਂ, ਗੁਜਰਾਤ ਦੇ ਜਾਂ ਹੋਰ ਜਿੱਥੇ-ਜਿੱਥੇ ਵੀ ਇਹਨਾਂ ਦਾ ਕੇਡਰ ਆਮ ਆਦਮੀ ਪਾਰਟੀ ਦਾ, ਗੋਆ ਦੇ, ਉਹਨਾਂ ਦੇ ਜਿਹੜੇ ਹੈਗੇ ਨੇ ਉੱਥੋਂ ਦੇ ਵੀ ਜਿਹੜੀ ਲੀਡਰਸ਼ਿਪ ਆ ਆਮ ਆਦਮੀ ਪਾਰਟੀ ਦੀ, ਉਹਨਾਂ ਦੀਆਂ ਵੀ ਉੱਥੇ ਡਿਊਟੀਆਂ ਲਾਈਆਂ ਗਈਆਂ ਦਿੱਲੀ 'ਚ। ਔਰ ਜਿਹੜੀ ਗੱਲ ਕਰਨ ਵਾਲੀ ਹੈ, ਖਾਸ ਗੱਲ ਤੁਸੀਂ ਕੀਤੀ ਹੈ ਕਿ ਕੀ ਸੁਨੇਹਾ ਗੁਪਤ ਕੀ ਹੈ। ਦੇਖੋ ਲਗਨ ਜੀ, ਜਿਹੜੀਆਂ ਪਿਛਲੇ ਸਮੇਂ 'ਚ ਵੀ ਇਹ ਦੋਸ਼ ਤਾਂ ਲੱਗਦੇ ਹੀ ਰਹੇ ਆ ਕਿ ਪੰਜਾਬ ਦੀ ਜਿਹੜੀ ਮਸ਼ੀਨਰੀ ਹੈ ਜਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਦਾ ਜਹਾਜ਼ ਹੈ ਉਹਨੂੰ ਕੇਜਰੀਵਾਲ ਸਾਹਿਬ ਵਰਤ ਰਹੇ ਆ, ਜਾਂ ਪੰਜਾਬ ਦੇ ਜਿਹੜੇ ਖਰਚੇ ਨੇ ਵੱਡੀ ਪੱਧਰ ਤੇ ਪੰਜਾਬ ਸਰਕਾਰ ਕਰ ਰਹੀ ਹੈ ਕੇਜਰੀਵਾਲ ਤੇ, ਜਾਂ ਉੱਥੋਂ ਦੀਆਂ ਇਲੈਕਸ਼ਨਾਂ ਤੇ, ਜਾਂ ਹੋਰ ਵੀ ਬਾਹਰਲੀਆਂ ਸਟੇਟਾਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਉਹਨਾਂ ਤੇ। ਔਰ ਹੁਣ ਜਿਹੜੀ ਦਿੱਲੀ 'ਚ ਵੀ ਚੋਣ ਆ, ਦੇਖਿਆ ਜਾਵੇ ਤਾਂ ਪਿਛਲੇ ਸਮੇਂ 'ਚ ਜਿਹੜੀਆਂ ਚੋਣਾਂ ਹੋਈਆਂ ਨੇ ਦਿੱਲੀ 'ਚ, ਜਦੋਂ ਤੋਂ ਆਮ ਆਦਮੀ ਪਾਰਟੀ ਹੋਂਦ 'ਚ ਆਈ ਹੈ, ਸਭ ਤੋਂ ਵੱਡਾ ਆਮ ਆਦਮੀ ਪਾਰਟੀ ਨੂੰ ਪ੍ਰਮੋਟ ਕਰਨ 'ਚ ਪੰਜਾਬੀਆਂ ਦਾ ਰੋਲ ਰਿਹਾ। ਸਭ ਤੋਂ ਵੱਡਾ ਜੇ ਗੱਲ ਕਰ ਲਈਏ ਤਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦਾ ਰਿਹਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਫੰਡ ਵਜੋਂ ਆਮ ਆਦਮੀ ਪਾਰਟੀ ਨੂੰ ਭੇਜਿਆ, ਭਾਵੇਂ ਉਹ ਚੋਣਾਂ ਪੰਜਾਬ ਦੀਆਂ ਹੋਣ ਜਾਂ ਦਿੱਲੀ ਦੀਆਂ ਹੋਣ, ਗੋਆ ਦੀਆਂ ਹੋਣ, ਗੁਜਰਾਤ ਦੀਆਂ ਹੋਣ, ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਨੇ ਚੋਣਾਂ ਲੜੀਆਂ, ਉੱਥੇ ਉੱਥੇ ਪੰਜਾਬੀਆਂ ਨੇ ਖੁੱਲ੍ਹੇ ਗੱਫੇ ਭੇਜੇ ਆ। ਔਰ ਇਸ ਵਾਰ ਵੀ ਜਿਹੜਾ ਹੈਗਾ ਮਤਲਬ ਆਸ ਤਾਂ ਇਹੀ ਹੁੰਦੀ ਹੈ ਜਾਂ ਡਿਊਟੀਆਂ ਵੀ ਇਹੀ ਲੱਗਦੀਆਂ ਵੀ ਇੰਨਾ ਫੰਡ ਹੈ, ਕਿਉਂਕਿ ਫੰਡ ਦੀ ਜ਼ਰੂਰਤ ਹੁੰਦੀ ਹੈ, ਪਰ ਪੰਜਾਬੀ ਜਿਹੜੇ ਨੇ ਫੰਡ ਦੇਣ ਲਈ ਖੁੱਲ੍ਹੇ ਨੇ।
ਬਿਲਕੁਲ
ਹੁਣ ਭਾਵੇਂ ਵਿਦੇਸ਼ਾਂ 'ਚੋਂ ਤਾਂ ਪ੍ਰਵਾਸੀ ਪੰਜਾਬੀਆਂ ਨੇ ਤਾਂ ਆਮ ਆਦਮੀ ਪਾਰਟੀ ਨੂੰ ਫੰਡ ਭੇਜਣਾ ਨਹੀਂ, ਕਿਉਂਕਿ ਜਿਹੜੇ ਹਾਲਾਤ ਬਣ ਗਏ ਆ ਜਾਂ ਜਿਸ ਤਰ੍ਹਾਂ ਦੇ ਵਾਅਦੇ ਕਰਕੇ ਪੰਜਾਬ 'ਚ ਭਗਵੰਤ ਮਾਨ ਸਰਕਾਰ ਆਈ ਸੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹ ਵਾਅਦੇ ਤਾਂ ਪੂਰੇ ਹੋਏ ਨਹੀਂ, ਜਾਂ ਜਿਸ ਤਰ੍ਹਾਂ ਕਰਪਸ਼ਨ ਦੇ ਖਿਲਾਫ ਵੀ ਸੀ ਜਾਂ ਮਤਲਬ ਇੱਕ ਬਦਲ ਦੇਣ ਦੀ ਗੱਲ ਹੋਈ ਸੀ ਉਹ, ਜਾਂ ਜਿਸ ਪੰਜਾਬੀਆਂ ਦੀਆਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੀਆਂ, ਪੰਜਾਬ 'ਚ ਵਸਦੇ ਪੰਜਾਬੀਆਂ ਦੀਆਂ ਭਾਵਨਾਵਾਂ ਸੀ ਵੀ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਨੂੰ ਬਦਲ ਕੇ ਇਹ ਸਰਕਾਰ, ਨਵੀਂ ਸਰਕਾਰ, ਬਦਲ ਵਾਲੀ ਸਰਕਾਰ ਕੋਈ ਨਵਾਂ ਰਾਹ ਦੇਊਗੀ ਜਾਂ ਕਰਪਸ਼ਨ ਦੇ ਖਿਲਾਫ ਜਾਂ ਸਿਸਟਮ ਦੇ ਖਿਲਾਫ ਕੋਈ ਨਵਾਂ ਲੋਕਾਂ ਨੂੰ ਰਾਹਤ ਦੇਊਗੀ, ਉਹ ਤਾਂ ਕੁਝ ਵੀ ਨਹੀਂ ਹੋਇਆਗਾ।
ਜੀ
ਔਰ ਗੱਲ ਕਰੀਏ ਤਾਂ ਉਸੇ ਤਰ੍ਹਾਂ ਹੀ ਥਾਣਿਆਂ ਕਚਹਿਰੀਆਂ 'ਚ ਸਾਰੇ ਪਾਸੇ ਕਰਪਸ਼ਨ ਆ, ਲੋਕਾਂ ਦੀ ਲੁੱਟ ਉਹੀ ਹੈ, ਔਰ ਲੋਕਾਂ ਦੇ ਜਿਹੜੇ ਆਰਥਿਕ ਬੋਝ ਵੀ ਹੈ ਉਹ ਵੀ ਉਸੇ ਤਰ੍ਹਾਂ ਹੀ ਪਏ ਹੋਏ ਆ, ਕੋਈ ਰਾਹਤ ਨਹੀਂ ਮਿਲੀ। ਭਾਵੇਂ ਦਿੱਲੀ 'ਚ ਇਹ ਕਿਹਾ ਗਿਆ ਕਿ ਜਿਹੜਾ ਹੈਗਾ ਸਿਹਤ ਸੇਵਾਵਾਂ ਨੂੰ ਲੈ ਕੇ ਜਾਂ ਜਿਹੜੇ ਬਿਜਲੀ ਦੇ ਬਿੱਲ ਨੇ ਉਹਨਾਂ ਦੀ ਮਾਫੀ ਨੂੰ ਲੈ ਕੇ, ਜਾਂ ਇਹ ਮੁੱਖ ਮੁੱਦੇ ਨੇ ਜਿਹੜੇ ਪੰਜਾਬ ਦੀ ਲੋਕਾਂ ਦੇ ਬਿੱਲ ਮਾਫ ਹੋਏ ਨੇ ਜਾਂ ਇਹਨਾਂ ਨੇ ਉਹ ਡਿਸਪੈਂਸਰੀਆਂ ਖੋਲ੍ਹ ਕੇ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਦੀ ਗੱਲ ਕੀਤੀ ਹੈ, ਉਹ ਹਾਂਜੀ ਉਹ ਤੇ ਜ਼ਰੂਰ ਹੋਈ ਹੈ ਚਰਚਾ ਕਿ ਉਹਨਾਂ ਨੂੰ ਮੁੱਖ ਮੁੱਦੇ ਬਣਾ ਕੇ ਜਿਹੜਾ ਉੱਥੇ ਚੋਣ ਲੜੀ ਦਿੱਲੀ 'ਚ, ਔਰ ਪੰਜਾਬੀਆਂ ਨੂੰ ਕਹਿ ਲਓ ਜਾਂ ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ, ਵਿਧਾਇਕਾਂ ਨੂੰ, ਜਾਂ ਜਿੱਥੇ ਜ਼ਿੰਮੇਵਾਰੀ ਦਿੱਤੀ ਗਈ ਹੈ ਹਲਕਿਆਂ ਦੀ, ਉੱਥੇ ਫੰਡ ਦੀ ਵੀ ਜ਼ਿੰਮੇਵਾਰੀ ਤਾਂ ਦਿੱਤੀ ਗਈ ਹੋਊਗੀ, ਔਰ ਫੰਡ ਤਾਂ ਉਹ ਪੰਜਾਬ ਤੋਂ ਹੀ ਜਾਣਾ ਬਹੁਤ ਆ, ਔਰ ਪੰਜਾਬ ਦੇ ਲੋਕਾਂ ਦੀ ਵਿਧਾਇਕਾਂ ਜਾਂ ਮੰਤਰੀਆਂ ਨੇ ਕਿਹੜਾ ਆਪਣੀ ਜੇਬ ਚੋਂ ਦੇ ਦੇਣਾ, ਔਰ ਉਹ ਪੰਜਾਬ ਦੇ ਲੋਕਾਂ ਦੀ ਜੇਬ ਚੋਂ ਹੀ ਜਾਣਾ ਜਾਂ ਅਫਸਰਸ਼ਾਹੀ ਨੇ ਦੇਣਾ ਹੁੰਦਾ।
ਜੀ ਮੁਹੱਲਾ ਕਲੀਨਿਕ ਕਹੀਏ ਆਪਾਂ। ਜੀ
ਉਹ ਸਿਸਟਮ ਹੈਗਾ ਪੰਜਾਬ 'ਚ। ਜਦੋਂ ਹੋਰ ਸਟੇਟਾਂ 'ਚ ਰਵਾਇਤੀ ਪਾਰਟੀਆਂ ਵੀ ਚੋਣਾਂ ਲੜਦੀਆਂ ਰਹੀਆਂ, ਜਾਂ ਕਾਂਗਰਸ ਪਾਰਟੀ ਲੜਦੀ ਰਹੀ ਹੈ, ਜਾਂ ਮਤਲਬ ਅਕਾਲੀ ਦਲ ਵੀ ਜੇ ਦੂਸਰੇ ਸਟੇਟਾਂ ਜਾਂ ਬੀਜੇਪੀ ਨਾਲ ਸੰਬੰਧ ਵੀ ਰਹੇ ਆ, ਸਾਂਝ ਰਹੀ ਹੈ ਅਕਾਲੀ ਦਲ ਦੀ, ਤਾਂ ਵੱਡਾ ਫੰਡ ਜਿਹੜਾ ਉਹ ਪੰਜਾਬ ਤੋਂ ਹੀ ਜਾਂਦਾ ਰਿਹਾ। ਔਰ ਉਹ ਡਿਊਟੀ ਜ਼ਰੂਰ ਲੱਗੀ ਹੋਈ ਜਿਹੜੀ ਤੁਸੀਂ ਕਹਿੰਦੇ ਗੁਪਤ ਗੱਲ ਜਾਂ ਗੁਪਤ ਸੁਨੇਹਾ ਕੀ ਆ, ਉਹ ਫੰਡ ਦਾ ਸੁਨੇਹਾ ਵੱਡੇ ਰੂਪ 'ਚ ਲੱਗਿਆ ਹੋਊਗਾ।
ਜੀ
ਤੇ ਦੂਜੀਆਂ ਹੁਣ ਜਿਹੜੀਆਂ ਚੋਣਾਂ ਨੇ, ਕਹਿ ਲਓ ਵੀ ਜਿਹੜੀ ਹੋਰ ਬਦਲ ਜਾਂ ਬਦਲਾਅ ਦੀਆਂ ਚਰਚਾਵਾਂ ਚੱਲਦੀਆਂ ਜਾਂ ਮੁੱਖ ਮੰਤਰੀ ਦੇ ਬਦਲਾਅ ਦੀਆਂ ਵੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਆਮ, ਔਰ ਉਹ ਤਾਂ ਖੈਰ ਹੁਣ ਸਮਾਂ ਨਹੀਂ ਹੈਗਾ। ਔਰ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਤਾਕਤਾਂ ਨੇ ਸਾਰੀਆਂ ਦਿੱਲੀ ਦੇ ਹੱਥ 'ਚ ਹੀ ਆ, ਹੁਣ ਕੇਜਰੀਵਾਲ ਸਾਹਿਬ ਦੇ ਹੱਥ 'ਚ ਹੀ ਆ ਪੰਜਾਬ ਦੀਆਂ ਵੀ। ਤੇ ਮਤਲਬ ਲੋਕਾਂ 'ਚ ਜਾਂ ਸਿਆਸੀ ਗਲਿਆਰਿਆਂ 'ਚ ਚਰਚਾ ਹੈ ਕਿ ਮੁੱਖ ਮੰਤਰੀ ਸਾਹਿਬ ਤਾਂ ਹੁਣ ਇੱਕ ਮੋਹਰ ਵਾਲੇ ਮੁੱਖ ਮੰਤਰੀ ਰਹਿ ਗਏ ਆ। ਔਰ ਇਹਨਾਂ ਹਾਲਾਤਾਂ 'ਚ ਮੇਰੇ ਖਿਆਲ 'ਚ ਸਿਆਸੀ ਮਾਹਰਾਂ ਅਨੁਸਾਰ ਜਿਹੜੀ ਅਜੇ ਕਿਉਂਕਿ ਇਲੈਕਸ਼ਨਾਂ ਵੀ ਨੇ, ਹਟਾਉਣ ਜਾਂ ਬਦਲਣ ਦੀ ਗੱਲ ਤਾਂ ਸ਼ਾਇਦ ਦੂਰ ਹੋਵੇ, ਪਰ ਵੱਡਾ ਇਸ਼ੂ ਜਿਹੜਾ ਵੱਡਾ ਮੁੱਦਾ ਉੱਥੇ ਉਹ ਚੋਣਾਂ ਦਾ ਹੀ ਵਿਚਾਰਿਆ ਗਿਆ। ਪਰ ਪੰਜਾਬ 'ਚ ਇਸ ਕਰਕੇ ਇੱਕ ਵੱਡੀ ਚਰਚਾ ਵੀ ਹੋਈ ਹੈ ਕਿ ਮੁੱਖ ਮੰਤਰੀ ਸਾਹਿਬ ਅਜੇ ਤੱਕ ਡੱਲੇਵਾਲ ਸਾਹਿਬ ਨੂੰ ਜਾ ਕੇ ਨਹੀਂ ਮਿਲੇ ਜੀ।
ਸਰ, ਇਹਦੇ ਨਾਲ ਹੀ ਆਪਾਂ ਤੁਸੀਂ ਕਿਸਾਨ ਆਗੂ ਡੱਲੇਵਾਲ ਦਾ ਜ਼ਿਕਰ ਕੀਤਾ ਤਾਂ ਅਗਲਾ ਸਵਾਲ ਵੀ ਇਹਦੇ ਨਾਲ ਹੀ ਜੁੜਦਾ ਵਾ ਵੀ ਕਿਸਾਨੀ ਸੰਘਰਸ਼ ਨੂੰ ਮਜ਼ਬੂਤ ਕਰਨ ਲਈ ਨਵੇਂ ਕਦਮ ਕੀ ਨੇ, ਕੀ ਕੁਝ ਨਵੇਂ ਪ੍ਰੋਗਰਾਮ ਦਿੱਤੇ ਜਾ ਰਹੇ ਨੇ? ਤੇ ਵੱਡਾ ਸਵਾਲ ਹੈ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਵੀ ਹੇਠਾਂ ਡਿੱਗ ਰਹੀ ਹੈ।
ਦੇਖੋ ਲਗਨ, ਇਹ ਤਾਂ ਗੱਲ ਹੈਗੀ ਆ, ਸਭ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਜਿਹੜੇ ਪਿਛਲੇ ਮਤਲਬ 3 ਹਫ਼ਤੇ ਹੋ ਗਏ, 3 ਹਫ਼ਤੇ ਤੋਂ ਉੱਪਰ ਸਮਾਂ ਹੋ ਗਿਆ, ਉਹ ਮਰਨ ਵਰਤ ਤੇ ਨੇ, ਭੁੱਖਣ ਭਾਣੇ ਨੇ ਔਰ ਉਹਨਾਂ ਦੀ ਲਗਾਤਾਰ ਜਿਹੜੀ ਹੈ ਬਲੱਡ ਪ੍ਰੈਸ਼ਰ ਕਹਿ ਲਓ ਜਾਂ ਸ਼ੂਗਰ ਘਟ ਰਹੀ ਹੈ ਔਰ ਡਾਕਟਰਾਂ ਦੀਆਂ ਟੀਮਾਂ ਉਹਨਾਂ ਦੇ ਕੋਲੇ ਨੇ, ਪਰ ਉਹਦੇ ਬਾਵਜੂਦ ਉਹ ਡਟੇ ਹੋਏ ਨੇ, ਅੜੇ ਹੋਏ ਨੇ। ਔਰ ਪੰਜਾਬ ਦੀ ਕਿਸਾਨੀ ਦੀ ਗੱਲ ਕਰ ਲਓ ਜਾਂ ਦੇਸ਼ ਦੀ ਕਿਸਾਨੀ ਦੀ ਗੱਲ ਕਰਦੇ ਹੋਏ ਉਹ ਮਤਲਬ ਆਪਾ ਵਾਰਨ ਲਈ ਤਿਆਰ ਬੈਠੇ ਨੇ। ਔਰ ਇਸ ਮੁੱਦੇ ਤੇ ਕਹਿ ਲਓ ਅਦਾਲਤਾਂ, ਸੁਪਰੀਮ ਕੋਰਟ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ ਜਾਂ ਸਿਹਤ ਜ਼ਰੂਰੀ ਹੈ। ਔਰ ਚੁਫੇਰੇ ਇਸ ਮੁੱਦੇ ਤੇ ਚਰਚਾ ਵੀ ਹੋ ਰਹੀ ਹੈ ਕਿ ਇੱਕ ਕਿਸਾਨ ਆਗੂ ਜਿਹਦੀ ਸਾਰਾ ਹੀ ਉਮਰ ਕਿਸਾਨੀ ਨੂੰ ਸਮਰਪਿਤ ਹੈ, ਕਿਸਾਨ ਦੇ ਮੁੱਦਿਆਂ ਨੂੰ ਸਮਰਪਿਤ ਹੈ। ਜੇ ਦੇਖ ਲਈਏ ਤਾਂ ਜਿਹੜੀ ਕਿਸਾਨੀ ਆ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਇਕੱਲੇ ਪੰਜਾਬ ਦੀ ਨਹੀਂ, ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਔਰ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਿਸਾਨਾਂ ਨੇ ਜਿਹੜੇ ਅੰਨ ਭੰਡਾਰ ਨੇ ਦੇਸ਼ ਦੇ, ਉਹਨਾਂ ਨੂੰ ਭਰਨ ਲਈ ਵੱਡਾ ਹਿੱਸਾ ਪਾਇਆ। ਔਰ ਜਿਹੜੀ ਹਰੇ ਇਨਕਲਾਬ ਦੇ ਨਾਂ ਹੇਠ ਪੰਜਾਬ ਦੀ ਬਰਬਾਦੀ ਵੀ ਹੋਈ ਹੈ। ਪੰਜਾਬ ਦੇ ਕੀਟਨਾਸ਼ਕ ਦਵਾਈਆਂ ਦੀ ਕਹਿ ਲਓ ਜਾਂ ਸਪਰੇਹਾਂ ਜਾਂ ਆਪਣੇ ਖਾਦਾਂ ਦੀ ਅੰਧਾਧੁੰਦ ਵਰਤੋਂ ਨਾਲ ਪੰਜਾਬ ਦਾ ਵਾਤਾਵਰਨ ਖਰਾਬ ਹੋਇਆ, ਪੰਜਾਬ ਦਾ ਜਿਹੜਾ ਮਤਲਬ ਜਿਹੜੇ ਉਪਜਾਊ ਤੱਤ ਨੇ ਧਰਤੀ ਦੇ ਉਹ ਖਤਮ ਹੋਏ ਨੇ। ਔਰ ਇਹਦੇ ਬਾਵਜੂਦ ਸਭ ਕੁਝ ਪੰਜਾਬੀਆਂ ਨੇ ਬਿਮਾਰੀਆਂ ਝੱਲਦੇ ਹੋਏ, ਬਿਮਾਰੀਆਂ ਦਾ ਕਹਿਰ ਵੀ ਪੰਜਾਬੀਆਂ ਤੇ ਟੁੱਟਿਆ ਹੈ, ਈਵਨ ਪੰਜਾਬੀਆਂ ਤੇ ਨਹੀਂ, ਇੱਥੋਂ ਦੇ ਪਸ਼ੂ ਪੰਛੀਆਂ ਤੇ ਵੀ ਟੁੱਟਿਆ। ਔਰ ਇਹਦੇ ਬਾਵਜੂਦ ਮਤਲਬ ਪੰਜਾਬ ਦੀ ਕਿਸਾਨੀ ਨੇ ਜਿਹੜਾ ਵੱਡੀ ਪੱਧਰ ਤੇ ਇੱਥੇ ਅੰਨ ਪੈਦਾ ਕਰਕੇ ਔਰ ਦੇਸ਼ ਦੇ ਅੰਨ ਭੰਡਾਰ ਭਰੇ ਆ, ਜਾਂ ਕਹਿ ਲਓ ਦੇਸ਼ ਨੂੰ ਆਪਣੇ ਆਪ ਤੇ ਨਿਰਭਰ ਬਣਾਇਆ ਅੰਨ ਭੰਡਾਰ ਭਰ ਕੇ। ਔਰ ਅੱਜ ਜਿਹੜੀ ਉਹੀ ਕਿਸਾਨੀ ਜਿਹੜੀ ਆਰਥਿਕ ਮੰਦਵਾੜੇ ਹੇਠ ਹੈ, ਆਰਥਿਕ ਬੋਝ ਹੇਠ ਹੈ, ਆਰਥਿਕ ਬੋਝ ਹੇਠ ਆ ਕੇ ਇੱਕ ਖੁਦਕੁਸ਼ੀਆਂ ਲਈ ਮਜਬੂਰ ਹੈ, ਉਸ ਕਿਸਾਨੀ ਨੂੰ ਬਚਾਉਣ ਲਈ, ਉਸ ਕਿਸਾਨੀ ਦੇ ਮੁੱਦਿਆਂ ਲਈ, ਉਸ ਕਿਸਾਨੀ ਦੇ ਪਰਿਵਾਰਾਂ ਨੂੰ ਬਚਾਉਣ ਲਈ ਜਾਂ ਕਹਿ ਲਓ ਇੱਕ ਦੇਸ਼ 'ਚ ਜਿਹੜੀ ਹੈ ਮਤਲਬ ਅੰਨ ਭੰਡਾਰਾਂ ਨੂੰ ਭਰੀ ਰੱਖਣ ਲਈ, ਉਹਨਾਂ ਕਿਸਾਨਾਂ ਨੂੰ ਉਤਸ਼ਾਹਤ ਕਰਨ ਲਈ ਇਹ ਜਿਹੜੀ ਹੈਗੀ ਡੱਲੇਵਾਲ ਬੈਠੇ ਆ ਮਰਨ ਵਰਤ ਤੇ ਔਰ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਵੱਡਾ ਇਕੱਠ ਹੈ, ਕਿਸਾਨ ਜੁੜੇ ਹੋਏ ਨੇ, ਲੋਕ ਲਾਮਬੰਦੀ ਵੀ ਵੱਡੀ ਪੱਧਰ ਤੇ ਹੋ ਗਈ ਆ।
ਕੱਲ੍ਹ ਵੀ ਲੰਬੇ ਸਮੇਂ ਤੋਂ ਬਾਅਦ ਕਿਸਾਨ ਆਗੂ ਡੱਲੇਵਾਲ ਸਰ ਲੋਕਾਂ ਨੂੰ ਸੰਬੋਧਨ ਕਰਦੇ ਵੀ ਨਜ਼ਰ ਆਏ ਨੇ। ਹਾਲਾਂਕਿ ਸਿਹਤ ਬੜੀ ਨਾਜ਼ੁਕ ਹੈ, ਬੜੇ ਹੌਲੀ ਆਵਾਜ਼ 'ਚ ਬੋਲਦੇ ਨਜ਼ਰ ਆਏ ਵੀ ਮੈਂ ਠੀਕ ਹਾਂ, ਵੀ ਆਪਾਂ ਇਹ ਲੜਾਈ ਜਿੱਤਣੀ ਹੈ।
ਉਹ ਸੁਨੇਹਾ ਦੇ ਰਹੇ ਆ ਕਿ ਇਹ ਸਮਾਂ ਦੇਖੋ, ਇਹ ਗੱਲ ਮੈਸੇਜ ਚੱਲਿਆ ਵੀ ਗਿਆ ਲਗਨ ਜੀ। ਦੇਖੋ, ਦਿੱਲੀ 'ਚ ਵੀ ਜਦੋਂ ਸੰਘਰਸ਼ ਲੜਿਆ ਗਿਆ ਕਿਸਾਨੀ ਮੁੱਦਿਆਂ ਤੇ ਜਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਉਦੋਂ ਵੀ ਮਤਲਬ ਇਕੱਲੇ ਪੰਜਾਬ ਦੀ ਨਹੀਂ, ਦੇਸ਼ ਦੀ ਕਿਸਾਨੀ ਨੇ ਮਤਲਬ ਕਹਿ ਲਓ ਵੀ ਪੂਰੇ ਇੱਕ ਜੋਸ਼ ਉਤਸ਼ਾਹ ਨਾਲ ਜਾਂ ਕਹਿ ਲਓ ਇੱਕ ਜੰਗ ਬਣਾ ਕੇ ਉਹ ਲੜਾਈ ਲੜੀ ਸੀ ਔਰ ਜਿੱਤੇ ਵੀ ਸੀ। ਉਸ ਸਮੇਂ ਸਰਕਾਰ ਨੇ ਵਾਅਦੇ ਵੀ ਕੀਤੇ ਸੀਗੇ ਔਰ ਜਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ, ਇੱਕ ਤਾਂ ਉਹੀ ਵੱਡਾ ਮੁੱਦਾ ਵੀ ਉਹ MSP ਦਾ ਵਾਅਦਾ ਸੀ, ਉਹ ਪੂਰਾ ਹੀ ਨਹੀਂ ਹੋਇਆ। ਸਭ ਤੋਂ ਵੱਡਾ ਮੁੱਦਾ ਤਾਂ ਵੀ ਹੈ ਇਸ ਸੰਘਰਸ਼ 'ਚ ਵੀ ਉਹੀ ਮੁੱਦਾ, ਭਾਵੇਂ ਹੋਰ ਵੀ ਕਈ ਮੁੱਦੇ ਨੇ, ਪਰ ਵੱਡਾ ਮੁੱਦਾ ਉਹੀ ਹੈ। ਔਰ ਇਸ ਮੁੱਦੇ ਤੇ ਲੈ ਕੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਨੂੰ ਸੰਘਰਸ਼ ਨੂੰ ਤੇਜ਼ ਕਰਨ ਲਈ ਜਾਂ ਉਹਨੂੰ ਸਿਖਰ ਤੇ ਲਿਜਾਣ ਲਈ ਜਿਹੜੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ, ਜਿਹੜਾ 32 ਕਿਸਾਨ ਜਥੇਬੰਦੀਆਂ ਦਾ ਸੰਯੁਕਤ ਕਿਸਾਨ ਮੋਰਚਾ ਹੈ, ਉਹ ਮਤਲਬ ਪਿੱਠ ਤੇ ਆਉਂਦਾ ਹੈ ਜਾਂ ਸਾਂਝਾ ਸੰਘਰਸ਼ ਕਦੋਂ ਬਣਦਾ ਹੈ ਜਾਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੋਂ ਇੱਕ ਮੁੱਠ ਹੋ ਕੇ ਕਦੋਂ ਸੰਘਰਸ਼ ਲੜਦੀਆਂ, ਇਹਦੀ ਉਡੀਕ ਹੋ ਰਹੀ ਹੈ। ਔਰ ਜਿਹੜੀ ਚੰਡੀਗੜ੍ਹ 'ਚ ਮੀਟਿੰਗ ਵੀ ਹੋਈ ਹੈ, ਉਸ ਮੀਟਿੰਗ 'ਚ ਭਾਵੇਂ ਅਜੇ ਮਤਲਬ ਇਹ ਇੱਕ ਮੁੱਠਤਾ ਲਈ ਜਾਂ ਇੱਕ ਮੰਚ ਤੋਂ ਸੰਘਰਸ਼ ਲਈ ਆਪਸੀ ਤਾਲਮੇਲ ਤਾਂ ਨਹੀਂ ਬੈਠਾ ਜਥੇਬੰਦੀਆਂ ਦਾ, ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਉਹਨਾਂ ਨਾਲ ਅਜੇ ਸਾਂਝ ਨਹੀਂ ਬੈਠੀ। ਉਹ 'ਚ ਮੇਨ ਮੁੱਖ ਤੌਰ ਤੇ ਡੱਲੇਵਾਲ ਸਾਹਿਬ ਦੀ ਧਿਰ ਹੈ ਜਾਂ ਆਪਣੇ ਸਰਵਨ ਸਿੰਘ ਪੰਧੇਰ ਨੇ, ਉਹਨਾਂ ਦੀ ਜਥੇਬੰਦੀ ਹੈ ਜਿਹੜੀ ਬਾਰਡਰਾਂ ਤੇ ਲੜ ਰਹੀ ਹੈ। ਪਰ ਇਹ ਜ਼ਰੂਰ ਹੈ ਕਿ ਦੂਸਰੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਸਾਂਝੀ ਮੀਟਿੰਗ ਹੋਈ ਸੀ, ਉਹਨਾਂ ਵੱਲੋਂ ਵੀ ਵੱਖਰੇ ਪ੍ਰੋਗਰਾਮ ਦਿੱਤੇ ਜਾ ਰਹੇ ਆ। ਜਿਸ ਤਰ੍ਹਾਂ ਜ਼ਿਲ੍ਹਾ ਪੱਧਰ ਤੇ ਧਰਨੇ ਹੋ ਰਹੇ ਆ, ਰੇਲਾਂ ਰੋਕਣ ਦਾ ਪ੍ਰੋਗਰਾਮ ਹੋਇਆ ਪੰਜਾਬ 'ਚ, 30 ਨੂੰ ਜਿਹੜਾ ਹੁਣ ਪੰਜਾਬ ਬੰਦ ਕਰਨ ਦਾ ਸੱਦਾ ਹੈ, ਉਹ 'ਚ ਸੰਯੁਕਤ ਕਿਸਾਨ ਮੋਰਚੇ ਨੇ ਅਜੇ ਨੇ ਕਿਹਾ ਕਿ ਅਜੇ ਉਹਨਾਂ ਵੱਲੋਂ ਇਸ ਮੁੱਦੇ ਤੇ ਜਿਹੜੀ ਹੈ ਮਤਲਬ ਆਪਣੀਆਂ ਜਥੇਬੰਦੀਆਂ ਨਾਲ ਮਸ਼ਵਰਾ ਕਰਨ ਤੋਂ ਬਾਅਦ ਹੀ ਜਿਹੜੀ ਹੈ ਇਸ ਮੁੱਦੇ ਤੇ ਆਪਣਾ ਪ੍ਰੋਗਰਾਮ ਦਿੱਤਾ ਜਾਊਗਾ। ਇਹ ਜ਼ਰੂਰ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ 9 ਤਰੀਕ ਨੂੰ, 9 ਜਨਵਰੀ ਨੂੰ ਮੋਗਾ 'ਚ, ਕਿਉਂਕਿ ਪੰਜਾਬ ਦਾ ਸੈਂਟਰ ਪੈ ਜਾਂਦਾ ਮੋਗਾ ਖੇਤਰਫਲ ਦੇ ਪੱਖੋਂ, ਉੱਥੇ ਇੱਕ ਵੱਡੀ ਰੈਲੀ ਕਰਨ ਦਾ ਪ੍ਰੋਗਰਾਮ ਦਿੱਤਾ ਜਾ ਰਿਹਾ ਜਾਂ ਉਲੀਕਿਆ ਜਾ ਰਿਹਾ। ਔਰ ਉਸ ਪ੍ਰੋਗਰਾਮ 'ਚ ਵੀ ਉਹ ਵੀ ਕਿਸਾਨੀ ਮੁੱਦਿਆਂ ਤੇ ਮਸਲਿਆਂ ਤੇ ਹੀ ਹੋਊਗਾ। ਔਰ ਮਤਲਬ ਜਿਹੜੀ ਆਪਸੀ ਸਾਂਝ ਹੈ, ਕਿਉਂਕਿ ਲੋਕਾਂ ਵੱਲੋਂ ਵੀ ਜਾਂ ਪੰਜਾਬ ਦੇ ਆਮ ਲੋਕ ਨੇ ਜਾਂ ਜਿਹੜੇ ਪੰਜਾਬੀ ਨੇ, ਉਹ ਵੀ ਇਹਨਾਂ ਜਥੇਬੰਦੀਆਂ ਤੇ ਦਬਾਅ ਬਣਾ ਰਹੇ ਆ ਕਿ ਤੁਸੀਂ ਜਿਹੜਾ ਹੁਣ ਇਹ ਸੰਘਰਸ਼ ਹੈ ਇੱਕ ਮੰਚ ਤੋਂ ਲੜਿਆ ਜਾਣਾ ਚਾਹੀਦਾ ਜਾਂ ਇੱਕ ਮੁੱਠ ਹੋ ਕੇ ਲੜਿਆ ਜਾਣਾ ਚਾਹੀਦਾ।
ਤਾਂ ਹੀ ਸਫਲਤਾ ਮਿਲ ਸਕਦੀ ਹੈ। ਔਰ ਇਸ ਮੁੱਦੇ ਤੇ ਜਿਹੜੀਆਂ ਸਿਆਸੀ ਧਿਰਾਂ ਵੀ ਨੇ, ਵਿਰੋਧੀ ਧਿਰਾਂ ਨੇ ਖਾਸ ਕਰਕੇ, ਉਹ ਵੀ ਕਿਸਾਨੀ ਸੰਘਰਸ਼ ਦੀ ਪਿੱਠ ਤੇ ਆ ਰਹੀਆਂ ਨੇ। ਜਿਸ ਤਰ੍ਹਾਂ ਪਾਰਲੀਮੈਂਟ 'ਚ ਵੀ ਵੱਡੀ ਪੱਧਰ ਤੇ ਮੁੱਦਾ ਉੱਠਿਆ, ਅਕਾਲੀ ਦਲ ਵੱਲੋਂ ਵੀ, ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਕਹਿ ਲਓ ਪਾਰਲੀਮੈਂਟ 'ਚ ਮੁੱਦਾ ਉਠਾਇਆ ਗਿਆ। ਔਰ ਮੋਦੀ ਸਰਕਾਰ ਨੂੰ ਸਾਂਝੇ ਤੌਰ ਤੇ ਜਾਂ ਹਰਿਆਣਾ ਸਰਕਾਰ ਜਿਹੜੀ ਰਾਹ 'ਚ ਅੜਿੱਕਾ ਡਾਹੀ ਬੈਠੀ ਹੈ, ਦਿੱਲੀ ਨਹੀਂ ਜਾਣ ਦੇ ਰਹੀ ਕਿਸਾਨਾਂ ਨੂੰ, ਉਹਦੇ ਖਿਲਾਫ ਲੋਕਾਂ 'ਚ ਰੋਹ ਵੱਧ ਰਿਹਾ। ਲੋਕਾਂ 'ਚ ਕਹਿ ਲਓ ਸੰਘਰਸ਼ ਦਾ ਜਿਹੜਾ ਸੰਘਰਸ਼ ਨਾਲ ਲਾਮਬੰਦੀ ਹੋ ਰਹੀ ਹੈ ਲੋਕਾਂ ਦੀ। ਔਰ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਜੇ ਸਰਕਾਰ ਨੇ ਕੋਈ ਫੈਸਲਾ ਮੋਦੀ ਸਰਕਾਰ ਨੇ ਨਾ ਲਿਆ ਜਾਂ ਕੋਈ ਮੀਟਿੰਗ ਬੁਲਾ ਕੇ ਹੱਲ ਕਰਨ ਦਾ ਭਰੋਸਾ ਨਾ ਦਿੱਤਾ ਗਿਆ, ਔਰ ਭਗਵੰਤ ਮਾਨ ਮੁੱਖ ਮੰਤਰੀ ਦੇ ਖਿਲਾਫ ਵੀ ਲੋਕਾਂ 'ਚ ਰੋਹ ਹੈ ਕਿ ਉਹ ਮਤਲਬ ਕੇਂਦਰ ਤੇ ਦਬਾਅ ਬਣਾ ਕੇ, ਭਾਵੇਂ ਉਹਨਾਂ ਨੇ ਕੱਲ੍ਹ ਇੱਕ ਟਵੀਟ ਜ਼ਰੂਰ ਕੀਤਾ ਸੀ, ਪਰ ਇਹ ਰੋਹ ਹੈ ਕਿ ਉਹ ਕੇਂਦਰ ਨਾਲ ਗੱਲ ਕਰਕੇ ਜਾਂ ਆਪਣੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਇਹਨਾਂ ਕਿਸਾਨਾਂ 'ਚ ਆਪਸੀ ਮੀਟਿੰਗ ਕਿਉਂ ਨਹੀਂ ਕਰਵਾਉਂਦੇ, ਜਾਂ ਇਹਨਾਂ ਹਜੇ ਤੱਕ ਡੱਲੇਵਾਲ ਸਾਹਿਬ ਨੂੰ ਆਪਾਂ ਪਹਿਲਾਂ ਜ਼ਿਕਰ ਕੀਤਾ ਕਿਉਂ ਨਹੀਂ ਮਿਲਣ ਗਏ। ਇਹ ਮੁੱਦੇ ਜਿਹੜੇ ਨੇ ਉੱਠ ਰਹੇ ਨੇ। ਪਰ ਇਹ ਜ਼ਰੂਰ ਹੈ ਕਿ ਸੰਘਰਸ਼ ਜਿਹੜਾ ਉਹ ਤਿੱਖਾ ਹੋ ਰਿਹਾ, ਤੇਜ਼ ਹੋ ਰਿਹਾ ਔਰ ਲੋਕ ਲਾਮਬੰਦੀ ਜਿਹੜੀ ਆ ਉਹ ਵੱਧ ਰਹੀ ਹੈ ਜੀ।
ਤਾਂ ਬਿਲਕੁਲ ਸਰ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਅਤੇ ਅਹਿਮ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।